ਵੈਰੂ ਜੀ ਦਾ ਖਾਲਸਾ ਸ੍ਰੀ ਵੈਰੂ ਜੀ ਕੀ ਫਤਿਹ ਅਸ ਵਕਤ ਅਸੀਂ ਖਨੌਰੀ ਬਾਡਰ ਤੇ ਬੈਠੇ ਆ ਸਵੇ ਆਪਣੇ ਦੋਨੇ ਫੋਰਮਾਂ ਦੀ ਜਿਹੜੀ ਮੀਟਿੰਗ ਹੋਈ ਹੈ ਸ਼ੰਭੂ ਤੇ ਉਹਦੇ ਵਿੱਚ ਕੁਝ ਜ਼ਰੂਰੀ ਫੈਸਲੇ ਲਏਤੇ ਗਏ ਕਿ ਤਿੰਨ ਪ੍ਰੋਗਰਾਮਾਂ ਤੇ ਚਰਚਾ ਹੋਈ ਹੈ ਪਹਿਲਾ ਪ੍ਰੋਗਰਾਮ 8 ਤਰੀਕ ਨੂੰ ਪੂਰੇ ਭਾਰਤ ਦੇ ਵਿੱਚ ਬੀਜੇਪੀ ਨੂੰ ਛੱਡ ਕੇ ਮੰਗ ਪੱਤਰ ਦੇਣੇ ਆ ਕੱਲੇ ਨਹੀਂ ਕਿ ਅਸੀਂ 5-10 ਬੰਦੇ ਗਏ ਮੰਗ ਪੱਤਰ ਦੇ ਕੇ ਵਾਪਸ ਮੁੜਿਆਏ ਪੂਰੇ ਹਜ਼ਾਰਾਂ ਦੀ ਗਿਣਤੀ ਚ ਇਕੱਠ ਕਰਕੇ ਦੋਨੇ ਫਾਰਮਾਂ ਦਾ ਫੈਸਲਾ ਕਿੱਥੇ ਦੋ ਜ਼ਿਲ੍ਹਿਆਂ ਦੇ ਇੱਕ ਐਮਪੀ ਬਣਦਾ ਹੈ ਕਿਤੇ ਇੱਕ ਜ਼ਿਲ੍ਹੇ ਦਾ ਬਣਦਾ ਹੈ ਆਪ ਜੀ ਦੀ ਤਾਲਮਿਲ ਕਰਕੇ ਜਿੱਥੇ ਐਮਪੀਆਂ ਦੀ ਰਹਿਸ ਹੈ ਉਹ ਤੋਂ ਅੱਧਾ ਕਿਲੋਮੀਟਰ ਕਿਲੋਮੀਟਰ ਪਿੱਛੇ ਰਹਿਟ ਕੇ ਕੱਠ ਕਰਕੇ ਮਾਰਚ ਬਣਾ ਕੇ ਸਤੇਜ ਲਾਉਣੀ ਹੈ ਜਿਹੜੇ ਸਾਰੇ ਜਸੇਬੰਦੀਆਂ ਦੇ ਇੱਕ ਇੱਕ ਬਲਾਰੇ ਨੇ ਬੋਲਣਾ ਹੈ ਖਾਸ ਕਰਕੇ ਮੈਂ ਭਾਰਤੀ ਕਿਸਾਨ ਨੂੰ ਏਕਤਾ ਸਿੱਧੂਪੁਰ ਦੇ ਜਿੰਨੇ ਵੀ ਵਰਕਰੋਂ ਨੋਟ ਕਰਿਓ ਕਿ 8 ਤਰੀਕ ਨੂੰ ਪੂਰੇ ਭਾਰਤ ਦੇ ਵਿੱਚ ਇਕੱਲੇ ਬੀਜੇਪੀ ਨੂੰ ਛਟਕੇ ਮੰਗ ਪੱਤਰ ਦੇਣੇ ਨੇ ਪੂਰੇ ਵੱਡਾ ਇਕੱਠ ਕਰਕੇ ਹਜ਼ਾਰਾਂ ਦੀ ਗਿਣਤੀ ਵਿੱਚ ਮੰਗ ਪੱਤਰ ਇਸ ਕਰਕੇ ਦੇਣੇ ਨੇ ਕਿ ਤੁਸੀਂ ਜਿਹੜੀਆਂ ਮੋਰਚੇ ਦੀਆਂ 12 ਮੰਗਾਂ ਨੇ ਐਮ ਐਸ ਪੀ ਗਰੰਟੀ ਕਾਨੂੰਨ ਬਣਾਉਣ ਲਈ ਇਹਨਾਂ ਨੂੰ ਅਪੀਲ ਕਰਨੀ ਹੈ ਕਿ ਜੇ ਤੁਸੀਂ ਸੱਚਿਓਂ ਹੀ ਕਿਸਾਨਾਂ ਦੇ ਨਾਲੋਂ ਹਮਦਰਦੀ ਦਿਨਿਓ ਬਿਆਨਬਾਜ਼ੀ ਕਰਦੇ ਹੋ ਅਮਲ ਦੇ ਵਿੱਚ ਲਿਆਓ ਕਿ ਪ੍ਰਾਈਵੇਟ ਬਿੱਲ ਲੈ ਕੇ ਆਓ ਦੇਖਦੇ ਆਂ ਕਿਸਾਨਾਂ ਕੰਨੀ ਕਿੰਨੇ ਪੀ ਖੜਦੇ ਨੇ ਅਡਾਨੀ ਬਾਨੀਆਂ ਦਾ ਪੱਖ ਕਿੰਨੇ ਪੂਰਦੇ ਨੇ ਮੋਦੀ ਕਿੰਨਿਆਂ ਨੂੰ ਰੋਕਦਾ ਹੈ ਇਹ ਪੂਰੀ ਲਿਸਟ ਦੁਨੀਆ ਦੇ ਪੱਤਰ ਤੇ ਜਾਵੇ ਕਿ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਐਨੇ ਐਮਪੀ ਕਿਸਾਨਾਂ ਕਰਨੀ ਖੜੀ ਦੂਜੀ ਅੱਜ ਜਿਹੜੀ ਮੋਰਚੇ 'ਚ ਗੱਲ ਹੋਈ ਕਿ 12 ਜੁਲਾਈ ਨੂੰ ਬਠਿੰਡੇ ਦੇ ਵਿੱਚ ਪੂਰਾ ਵੱਡਾ ਹਜ਼ਾਰਾਂ ਦਾ ਵੀ ਨਹੀਂ ਕਹਿੰਦਾ ਮੈਂ 10 ਹਜ਼ਾਰਾਂ ਦਾ ਕੱਠ ਕਰਨਾ ਖਾਸ ਕਰਕੇ ਫਿਰ ਸਾਡੇ ਬੀਕੇ ਜੂ ਦੇ ਸਿੱਧੂਪੁਰ ਦੇ ਵਰਕਰਾਂ ਨੂੰ ਬੇਨਤੀ ਹੈ ਕਿ ਸਮੇਤ ਸਾਡੀਆਂ ਭੈਣਾ ਵਰਕਰ ਆਗੂ ਅਸੀਂ ਉਹ ਸ਼ਹੀਦ ਦੇ ਪਰਿਵਾਰ ਨੂੰ ਇਨਸਾਫ ਦਿਵਾਉਣਾ ਹੈ ਜਿਨੇ ਪੂਰੀ ਦੁਨੀਆ ਦੇ ਵਿੱਚ ਆਪਦਾ ਨਾਂ ਰੋਸ਼ਨ ਕੀਤਾ ਮੋਰਚੇ ਨੂੰ ਜਮਾਉਣ ਵਾਲਾ ਮੰਗਾ ਮਨਾਉਣ ਵਾਲਾ ਤੇ ਸਰਕਾਰ ਨੂੰ ਥੱਲੇ ਡੇਗਣ ਵਾਲਾ ਜੋ ਸਾਡਾ ਸ਼ਹੀਦ ਸ਼ੁਭ ਕਰਨ ਉਹਦੀ ਜੋ ਪੰਜਾਬ ਸਰਕਾਰ ਨੇ ਮੰਗਾਂ ਮੰਨੀਆਂ ਸੀ ਅਮਲ ਦੇ ਵਿੱਚ ਉਹ ਨਹੀਂ ਆਈਆਂ ਤਾਂ ਉਹ ਸਾਡੀਆਂ ਪੰਜਾਬ ਸਰਕਾਰ ਨਾਲ ਮੀਟਿੰਗਾਂ ਹੋਈਆਂ ਪ੍ਰਸ਼ਾਸਨ ਨਾਲ ਮੀਟਿੰਗਾਂ ਹੋਈਆਂ ਅਮਲ ਦੇ ਵਿੱਚ ਕੁਝ ਨਹੀਂ ਆਇਆ 12 ਜੁਲਾਈ ਨੂੰ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਟਾਈਮ 11 ਵਜੇ ਬਠਿੰਡਾ ਡੀਸੀ ਐਸਐਸਪੀ ਦੇ ਦਫ਼ਤਰ ਦੋਨਾਂ ਦੇ ਇਕੱਠੇ ਆ ਘਰਾਓ ਕਰਨਾ ਧਰਨਾ ਨਹੀਂ ਦੇਣਾ ਫੈਕਟਰੀ ਗੇਟ ਜਿੰਨਾ ਉਹਦਾ ਹੈਗਾ ਟਰਾਲੀਆਂ ਦੇ ਨਾਲ ਪੂਰਾ ਸੀਲ ਕਰਨਾ ਹੈ ਕਟੋ-ਕਟ ਹਜ਼ਾਰ ਟਰਾਲੀ ਲੱਗਦੀਆਂ ਉਹਨੂੰ ਘੇਰਨ ਵਾਸਤੇ ਹਰੇਕ ਪਿੰਡ ਦੇ ਵਿੱਚੋਂ 10-15 15 ਟਰਾਲੀਆਂ ਭਰੀਆਂ ਸਾਡੇ ਕਿਸਾਨਾਂ ਭੈਣਾਂ ਨੌਜਵਾਨਾਂ ਦੀਆਂ ਉਹ ਸੈਟਰੀ ਗੇਟ ਦੇ ਵਿੱਚ ਘਰੋ ਕਰਕੇ ਬੈਠਾਂਗੇ ਜਿੰਨਾ ਜਰ ਉਹ ਰਾਸੀ ਜਿਹੜੀ ਲਾਨੀ ਹੋਈ ਹੈ ਕਰੋੜ ਰੁਪਇਆ ਉਸ ਪਰਿਵਾਰ ਨੂੰ ਨਹੀਂ ਮਿਲਦਾ ਸਾਡੀ ਉਹ ਬੱਚੀ ਨੂੰ ਸ਼ੁਭ ਕਰਨ ਦੀ ਭੈਣ ਨੂੰ ਜਿਹੜੀ ਸਰਕਾਰ ਨੇ ਮੰਨਿਆ ਕਿ ਨੌਕਰੀ ਦੇਵਾਂਗੇ ਪੁਲਿਸ 'ਚ ਭਰਤੀ ਕਰਾਂਗੇ ਅਜੇ ਤੱਕ ਨਹੀਂ ਕੀਤਾ ਸ਼ਹੀਦੀ ਦਰਜਾ ਵਿਧਾਨ ਸਭਾ ਦੇ ਵਿੱਚ ਮਤਾ ਲਿਆਵਾਂਗੇ ਨਹੀਂ ਕੀਤਾ ਇਸ ਮੰਗਾਂ ਨੂੰ ਮਨਉਣ ਲਈ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ 12 ਜੁਲਾਈ ਨੂੰ 11 ਵਜੇ ਜ਼ਿਲ੍ਹਾ ਬਠਿੰਡੇ ਦੇ ਵਿੱਚ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਮੈਂ ਖਾਸ ਕਰਕੇ ਵਰਕਰਾਂ ਨੂੰ ਆਗੂਆਂ ਨੂੰ ਬੇਨਤੀ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਬਠਿੰਡੇ ਪਹੁੰਚੋ ਉਹਨਾਂ ਚਿਰ ਨਹੀਂ ਉੱਠਾਂਗੇ ਜਿੰਨਾ ਚਿਰ ਉਹ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਤੀਜੀ ਗੱਲ ਤੀਜੀ ਜਿਹੜੀ 17 ਜੁਲਾਈ ਨੂੰ ਨਵਦੀਪ ਜਲਵੇੜਾ ਦਾ ਜਿਹੜਾ ਝੂਠੇ ਕੇਸ ਪਾਏ ਨੇ ਕੇ ਇਸ ਨੌਜਵਾਨ ਨੇ ਜਦੋਂ ਅਸੀਂ 13 ਫਰਵਰੀ ਦੀਆਂ ਵੱਡੀਆਂ ਕਾਨਫਰੰਸਾਂ ਕੀਤੀਆਂ ਪੰਜਾਬ ਦੇ ਵਿੱਚ ਭਾਨਾ ਸਿੱਧੂ ਨੂੰ ਛਡਾਇਆ ਤਾਂ ਉਹਦੇ ਪਿੰਡ ਦੇ ਵਿੱਚ ਜਿਹੜੀ ਰੈਲੀ ਕੀਤੀ ਗਈ ਭਾਨਾ ਸਿੱਧੂ ਦੇ ਤਾ ਪੂਰੇ ਜੋਰ ਨਾਲ ਇਸ ਨੌਜਵਾਨ ਨੇ ਐਲਾਨ ਕੀਤਾ ਸੀ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਨੌਜਵਾਨਾਂ ਨੂੰ ਕਿ 13 ਫਰਵਰੀ ਨੂੰ ਦਿੱਲੀ ਚੱਲੋ ਤਾਂ ਉਸ ਨੂੰ ਪ੍ਰੇਰਿਆ ਲੋਕਾਂ ਨੂੰ ਲੋਕ ਨੌਜਵਾਨ ਆਏ ਪਰ ਉਹਤੇ 16 17 ਕੇ ਸਪਾਈ ਨੇ ਤੇ 17 ਤਰੀਕ ਨੂੰ ਹਿਮਾਲੇ ਦੇ ਵਿੱਚ ਪੂਰਾ ਬਹੁਤ ਵੱਡਾ ਇਕੱਠ ਹੈ ਸਾਰੇ ਪੰਜਾਬ ਦੇ ਲੋਕਾਂ ਨੂੰ ਨੌਜਵਾਨਾਂ ਨੂੰ ਕਿਸਾਨਾਂ ਨੂੰ ਬੇਨਤੀ ਹੈ ਸਮੇਤ ਸਾਡੀਆਂ ਭੈਣਾਂ ਨੂੰ ਕਿ ਵੱਡੀ ਗਿਣਤੀ ਵਿੱਚ ਟ੍ਰੇਨਾਂ ਤੇ ਆਪਦੇ ਵਾਹਨਾਂ ਤੇ ਬੱਸਾਂ ਤੇ ਦੋ ਦਿਨ ਦਾ ਜਿਹੜਾ ਆਪਣਾ ਧਰਨਾ ਹੈ ਉੱਥੇ ਕਰਾਉ ਹੈ ਉਹਦੇ ਵਿੱਚ ਸ਼ਾਮਲ ਹੋ ਦੋਨੇ ਫੋਰਮਾਂ ਨੇ ਅੱਜ ਸ਼ੰਭੂ ਦੇ ਵਿੱਚ ਮੀਟਿੰਗ ਕਰਕੇ ਉਹ ਫੈਸਲੇ ਜਿਹੜਿਆਂ ਤੇ ਸਹਿਮਤੀ ਬਣਾਈ ਹੈ ਤੇ ਦੂਜੀ ਸਰਕਾਰ ਨੂੰ ਸਾਡੀ ਚੇਤਾਵਨੀ ਹੈ ਚਾਹੇ ਉਹ ਪੰਜਾਬ ਸਰਕਾਰ ਹੋਵੇ ਕੇਂਦਰ ਹੋਵੇ ਜਿੰਨਾ ਚਿਰ ਮੋਰਚੇ ਦੀਆਂ ਮੰਗਾਂ ਅਮਲ ਦੇ ਵਿੱਚ ਲਾਗੂ ਨਹੀਂ ਕਰਦੇ ਉਹਨੇ ਤੇ ਸਾਡੇ ਮੋਰਚੇ ਚੜ੍ਹਦੀ ਕਲਾ ਦੇ ਵਿੱਚ ਹੈ ਜਿਹੜੇ ਭਲੇਖੇ ਪਾ ਜਾਏ ਨੇ ਕਿਤੇ ਟੇਢੀ ਵਿੰਗੀ ਇਧਰੋਂ ਖਬਰ ਲੱਗੀ ਕਿਤੇ ਇਧਰੋਂ ਲੱਗੀ ਸਰਕਾਰ ਨੇ ਕੋਚਚਾ ਕਰਕੇ ਵੇਖ ਲਿਆ ਜਿਹੜੇ ਸਾਡੇ ਮੋਰਚੇ ਦੇ ਵਿਰੋਧੀ ਆ ਉਹਨਾਂ ਨੂੰ ਵਰਤ ਕੇ ਵੇਖ ਲਿਆ ਪਰ ਹਕੀਕਤ ਇਹ ਹੈ ਕਿ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ ਲੋਕਾਂ ਨੂੰ ਬੇਨਤੀ ਹੈ ਕਿ ਆਪ ਦਾ ਕੰਮ ਧੰਦਾ ਨਿਮੇੜ ਕੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਡੱਬ ਵਾਲੀ ਰਤਨਪੁਰਾ ਮੋਰਚਿਆਂ ਦੇ ਵਿੱਚ ਆ ਕੇ ਅੱਗੇ ਨੂੰ ਆਪਾਂ ਸਹਿਮਤ ਬਣਾ ਕੇ ਦਿੱਲੀ ਨੂੰ ਚਾਲੇ ਪਾਉਣੇ ਆ ਇੱਕ ਦਿਨ ਤਾਂ ਇਸ ਕਰਕੇ ਮੇਰੀ ਬੇਨਤੀ ਹੈ ਕਿ ਮੋਰਚਿਆਂ ਚ ਆ ਕੇ ਆਪਾਂ ਮੰਗਾ ਮੰਨਵਾਈਏ ਅੱਜ ਸਾਡੇ ਮੋਰਚੇ ਦੀਆਂ ਅੱਜ ਸਾਡੇ ਕਿਸਾਨਾਂ ਦੀਆਂ ਅੱਜ ਵਿਧਾਨ ਸਭਾ ਦੇ ਵਿੱਚ ਅੱਜ ਪਾਰਲੀਮੈਂਟ ਦੇ ਵਿੱਚ ਰਾਜ ਸਭਾ ਦੇ ਵਿੱਚ ਪੂਰੇ ਜਿਹੜੇ ਦੁਨੀਆ ਦੇ ਵਿੱਚ ਇਸ ਮੋਰਚੇ ਦੀ ਚਰਚਾ ਹੋ ਰਹੀ ਹੈ ਅੱਜ ਸਾਡੀਆਂ ਮੰਗਾਂ ਤੇ ਚਰਚਾ ਹੋ ਰਹੀ ਹੈ ਇਸ ਕਰਕੇ ਲਾਗੂ ਕਰਵਾਉਣ ਲਈ ਮੋਰਚਿਆਂ ਚ ਜਾਓ ਇਹਤੇ ਪ੍ਰੋਗਰਾਮ ਨੂੰ ਲਾਗੂ ਕਰੋ ਉਹ ਵੈਖਰੂ ਜੀ ਕਾ ਖਾਲਸਾ ਸਿਰ ਵੈਖਰੂ ਜੀ ਕੀ ਫਤ